ਤਾਂ ਅਰਸ਼ਦੀਪ ਵਾਕਈ ਹੁਣ ਪੰਜਾਬ ਪਹੁੰਚ ਰਿਹਾ, ਉਹਨਾਂ ਦੀ ਭੈਣ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਕਿਵੇਂ ਦਾ ਮਹਿਸੂਸ ਹੋ ਰਿਹਾ ਪਹਿਲਾਂ ਤਾਂ?
ਮੈਨੂੰ ਬਹੁਤ ਬਹੁਤ ਵਧੀਆ, ਬਹੁਤ ਪ੍ਰਾਊਡ ਫੀਲ ਹੋ ਰਿਹਾ, ਬਹੁਤ ਖੁਸ਼ ਹਾਂ।
ਬਹੁਤ ਮਿਹਨਤ ਕਰਨੀ ਪਈ ਸੀ ਪਹਿਲਾਂ, ਬਹੁਤ ਵਾਰੀ ਹਾਰ ਦਾ ਸਾਹਮਣਾ ਵੀ ਕਰਨਾ ਪਿਆ, ਤਾਂ ਉਹ ਐਕਸਾਈਟਮੈਂਟ ਵੀ ਸੀ, ਮਿਹਨਤ ਦਾ ਅੱਜ ਫਲ ਮਿਲ ਗਿਆ।
ਬਿਲਕੁਲ ਬਿਲਕੁਲ, ਬਹੁਤ ਹਾਰਡ ਵਰਕ ਹੈ। ਐਵਰੀ ਟਾਈਮ ਜਦ ਵੀ ਮਤਲਬ ਤੁਸੀਂ ਪ੍ਰਿਪੇਅਰ ਕਰਦੇ ਹੋ, ਇਹ ਰਿਜ਼ਲਟ ਪਾਉਣ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ।
ਤੁਸੀਂ ਗਏ ਸੀ ਮੈਚ?
ਹਾਂ, ਮੈਂ ਸਾਰੇ ਮੈਚੇਸ ਦੇਖੇ।
ਅੱਜ ਕੀ ਗਿਫਟ ਹੋਵੇਗਾ ਅਰਸ਼ਦੀਪ ਦੇ ਲਈ?
ਇਹ ਸਭ ਆਪਾਂ ਗਿਫਟ ਹੀ ਹੈ, ਲਾਈਕ ਐਵਰੀਥਿੰਗ, ਐਂਡ ਟਰੋਫੀ ਸਭ ਤੋਂ ਵੱਡਾ ਗਿਫਟ ਸੀਗਾ। ਨਾਓ ਸਾਰੀ ਫੈਮਿਲੀ ਇਕੱਠੀ ਹੈ, ਸਭ ਸੈਲੀਬ੍ਰੇਟ ਕਰਾਂਗੇ, that's enough.
ਭਰਾ ਦੀ ਖੁਸ਼ੀ ਦੇ ਵਿੱਚ ਸਭ ਤੋਂ ਵੱਡੀ ਖੁਸ਼ੀ ਭੈਣ ਦੀ ਹੁੰਦੀ ਹੈ। ਕਿਵੇਂ ਦਾ ਲੱਗ ਰਿਹਾ ਅੱਜ?
ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ, ਲਾਈਕ ਬਹੁਤ ਜ਼ਿਆਦਾ, ਆਮ ਬਹੁਤ ਹੈਪੀ ਹੈ।
ਤਾਂ ਬਿਲਕੁਲ ਇੱਕ ਖੁਸ਼ੀ ਦੀ ਲਹਿਰ ਜਿਹੜੀ ਹੈ ਅੱਜ ਪੂਰਨ ਤੌਰ ਤੇ ਛਾਈ ਹੋਈ ਹੈ। ਅਰਸ਼ਦੀਪ ਵਾਪਸ ਆ ਰਿਹਾ ਹੈ ਪੰਜਾਬ ਤੇ ਪੂਰੇ ਪਰਿਵਾਰ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਢੋਲ ਵਜਾ ਕੇ ਜਿਹੜਾ ਆ ਅੱਜ ਸਵਾਗਤ ਕੀਤਾ ਜਾਂਦਾ ਹੈ। ਅਰਸ਼ਦੀਪ ਇੱਕ ਚੈਂਪੀਅਨ ਮੰਨਿਆ ਗਿਆ ਇਸ ਵਾਰ ਦੇ ਮੈਚ ਦਾ, ਤਾਂ ਇੱਕ ਬੜੀ ਖੁਸ਼ੀ ਜਿਹੜੀ ਹੈ ਅੱਜ ਪੂਰਨ ਤੌਰ ਤੇ ਨਜ਼ਰ ਆ ਰਹੀ ਹੈ। ਹੋਰ ਵੀ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਤੇ ਤੁਸੀਂ ਮਾਹੌਲ ਜਿਹੜਾ ਇਸ ਸਮੇਂ ਦੇਖ ਸਕਦੇ ਹੋ।